ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਧੇਰ ਤੀ ਤੁਸੀਂ ਇੱਥੇ ਬੈਠੇ ਹੋ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ ਪਰ ਮੈਂ ਸਿਰਫ ਇੱਕੀ ਈਮੈਂਟ ਲੈਣਾ ਤੁਹਾਡਾ ਕਿਉਂਕਿ ਲੰਮੇ ਸਮੇਂ ਤੋਂ ਤੁਸੀਂ ਬੈਠੇ ਹੋ 1 ਜੂਨ ਨੂੰ ਵੋਟਾਂ ਪੈ ਰਹੀਆਂ ਨੇ ਲੋਕ ਸਭਾ ਦੀਆਂ ਔਰ ਪੰਜਾਬ ਸਰਕਾਰ ਦੇ ਜਿਹੜੇ 2 ਸਾਲ ਦੇ ਕੰਮ ਹੈ ਕੰਮ ਦੇ ਸਿਰ ਤੇ ਸੀ ਵੋਟ ਨੂੰ ਬਣਾਇਆ ਕੰਮ ਦੇ ਸਿਰ ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਜਿਹੜਾ ਅਜੰਡਾ ਹੈ ਉਹ ਕੰਮ ਦਾ ਸੈੱਟ ਹੋਇਆ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ 1 ਜੂਨ ਨੂੰ ਜਿਹੜਾ ਇੱਕ ਇੱਕ ਬੋਟ ਚਾਲੂ ਦੇ ਬਟਨ ਤੇ ਪਾ ਕੇ ਆਪਣੇ ਭਰਾ ਨੂੰ ਆਪਣੇ بیٹے ਨੂੰ ਕਾਮਯਾਬ ਕਰੋ ਸਾਡੀ ਸਾਰੀ ਕਰਵਾਲੀ ਦੀ ਟੀਮ ਪ੍ਰਦੀਪ ਜੀ ਸਾਡੇ ਭਰਾ ਫਾਦਰ ਸਿੰਘ ਜਿਹੜੇ ਐਮਸੀ ਆਰੀ ਸ਼ਰਾਨਾ ਜੀ ਸਾਰੇ ਐਮਸੀ ਸਹਿਬਾਨ ਆਮ ਆਦਮੀ ਅਸ਼wini ਜੀ ਚਾਰੀ ਆਮ ਆਦਮੀ ਪਾਰਟੀ ਦੀ ਟੀਮ ਦਾ ਮੈਂ ਦੇਨ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੈ ਕਿ ਉਹਨਾਂ ਨੇ ਇੰਨੀ ਵੱਡੀ ਤਦਾਦ ਜਿਹੜਾ ਅਸੀਂ ਦਰਸ਼ਨ ਕਰਾਏ ਹੈ ਸੰਗਤ ਦੇ ਸਾਥੀਓ ਲੋਕ ਲੋਕਤੰਤਰ ਨੂੰ ਬਚਾਉਣ ਦਾ ਇਲੈਕਸ਼ਨ ਹੈ ਸੰਵਿਧਾਨ ਨੂੰ ਬਚਾਉਣ ਦਾ ਇਲੈਕਸ਼ਨ ਹੈ ਭਾਈਚਾਰੇ ਨੂੰ ਮਜ਼ਬੂਤ ਕਰਨ ਦਾ ਇਲੈਕਸ਼ਨ ਹੈ ਅਸੀਂ ਇਲੈਕਸ਼ਨ ਦੇਸ਼ ਵਾਸਤੇ ਲੜ ਰਹੇ ਹਾਂ ਭਗਵੰਤ ਮਾਨ ਜੀ ਨੇ ਮੈਨੂੰ ਮੌਕਾ ਦਿੱਤਾ ਸ਼੍ਰੀ ਨੰਦਪੁਰ ਸਾਹਿਬ ਦੀ ਸੀਟ ਤੋਂ ਮੈਂ ਪਾਰਲੀਮੈਂਟ 'ਚ ਜਿਹੜਾ ਚੂਪੇ ਤੇ ਹਰਕਤ ਤੇ ਪਹਿਰੇਦਾਰ ਬਣ ਕੇ ਕੰਮ ਕਰੇ ਸਭਿਧਾਨ ਨੂੰ ਬਚਾਉਣ ਦੀ ਮੁਕਾਲਤ ਕਰੇ ਲੋਕਤੰਤਰ ਨੂੰ ਮਜ਼ਬੂਤ ਕਰ ਲਈ ਖੋਖ ਮੁ ਜਾ ਕੇ ਪਾਰਲਮਨ ਚ ਗੱਲ ਕਰੇ ਸੋ ਇਹੀ ਮੇਰੀਆਂ ਬੇਨਤੀਆਂ ਪੰਜਾਬ ਸਰਕਾਰ ਨੇ ਤਮਾਮ ਕੰਮ ਕੀਤੇ ਆ ਚਾਹੇੋ ਬਿਜਲੀ ਫਰੀ ਹੈ ਨੌਕਰੀਆਂ ਮੈਰਿਟ ਤੇ ਦਿੱਤੀਆਂ ਕਿਸਾਨਾਂ ਨੂੰ ਨਿਰਵਿਘਨ ਬਿਜਲੀ ਦਿੱਤੀ ਹੈ ਸਕੂਲ ਔਰ ਜਿਹੜੇ ਹਸਪੀਟਲ ਹੈ ਉਹਦੇ ਪਿੱਛੇ ਇੱਕੋ ਹੀ ਮਕਸਦ ਹੈ ਕਿ ਲੋਕਾਂ ਤੋਂ ਪਰਿਵਾਰਾਂ ਤੋਂ ਸਾਡੇ ਜਿਹੜੇ ਪੰਜਾਬੀਆਂ ਤੋਂ ਆਰਥਿਕ ਬੋਝ ਘਟਾਉਣਾ ਸੋ ਤੁਹਾਡੀ ਸਰਕਾਰ ਤੁਹਾਡੇ ਦੁਆਰ ਭਗਵੰਤ ਮਾਨ ਜੀ ਦੀ ਅਗਵਾਈ ਚ ਕੰਮ ਕਰ ਰਹੀ ਹੈ ਮੈਨੂੰ ਉਮੀਦ ਹੈ ਕਿ 1 ਜੂਨ ਨੂੰ ਇੱਕ ਇੱਕ ਵੋਟ ਝਾੜੂ ਦੇ ਬਟਨ ਤੇ ਪਾ ਕੇ ਤੁਸੀਂ ਆਪਣੇ ਭਰਾ ਨੂੰ ਆਪਣੇ ਬੇਟੇ ਨੂੰ ਪਾਰਲੀਮੈਂਟ ਚ ਜਾਣ ਦਾ ਮੌਕਾ ਦੋਗੇ ਕਾਬਲੀਅਤ ਤੇ ਮੈਰਿਟ ਤੇ ਮੈਂ ਫਿਰ ਕਹਿੰਦਾ ਮੈਰਿਟ ਤੇ ਵੈਦਲਾ ਲਿਓ ਜੇ ਮੈਂ ਫਿੱਟ ਬੈਠਦਾ ਮੈਨੂੰ ਭੇਜ ਦਿਓ ਜੇ ਕੋਈ ਹੋਰ ਫਿੱਟ ਬੈਠਦਾ ਉਹਨੂੰ ਭੇਜ ਦਿਓ ਲੇਕਿਨ ਡੂੰਗਾ ਨਕਲੀ ਜਿਹੜਾ ਪੰਜਾਬ ਦੇ ਹੱਕਾਂ ਨਾਲ ਸਮਝੌਤਾ ਕਰ ਲੇ ਉਹਨੂੰ ਨਾ ਭੇਜਿਓ ਜਿਹੜਾ ਸੰਵਧਾਨ ਨੂੰ ਮਜ਼ਬੂਤ ਕਰਨ ਲਈ ਔਰ ਸੂਬੇ ਦੇ ਹੱਕਾਂ ਨੂੰ ਮਜ਼ਬੂਤ ਕਰਨ ਲਈ ਢੋਗ ਵਜਾ ਕੇ ਗੱਲ ਕਰੇ ਮੁਕਾਲਤ ਕਰੇ ਉਹਨੂੰ ਭੇਜਿਓ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਉਮੀਦ ਕਰਦਾ ਕਿ 1 ਜੂਨ ਨੂੰ 1 ਜੂਨ ਨੂੰ ਝਾੜੂ ਦਾ ਬਟਨ ਸੀਰੀਅਲ ਨੰਬਰ 4 ਤੇ ਪਾ ਕੇ ਤੁਸੀਂ ਆਸ਼ੀਰਵਾਦ ਦੋਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਆਪਣੀ ਸਾਰੀ ਟੀਮ ਦਾ ਸਾਡੀ ਸਾਰੀ ਟੀਮ ਜਿਹੜੀ ਕੁੜਾੜੀ ਦੀ ਇਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਦਿਲ ਰਾਤ ਮਿਹਨਤ ਕਰ ਰਹੇ ਸਾਡੇ ਭਰਾ ਇਨਾਂ ਦਾ ਇਨਾਂ ਦਾ ਦੇਣਾ ਨਹੀਂ ਦੇ ਸਕਦੇ ਤੁਹਾਡਾ ਵੀ ਦੇਣਾ ਨਹੀਂ ਦੇ ਸਕਦੇ ਤੁਸੀਂ ਇੱਕ ਇੱਕ ਕਦਮ ਚੱਲ ਕੇ ਆਏ ਹੋ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਲਵਿੰਦਰ ਸਿੰਘ ਕਾਂਗ ਜਿੰਦਾ ਰਜੇਸ਼ ਜੀ ਦੀ ਮੀਟਿੰਗ ਹੋ ਰਹੀ ਹੈ ਕੱਲ ਨੂੰ ਆਮ ਆਦਮੀ ਪਾਰਟੀ ਦੀ ਬਾੜ ਨੰਬਰ 12 ਦੇ ਵਿੱਚ ਮਰੰਡਾ ਰੋਡ ਤੇ ਉਹ ਮੀਟਿੰਗ ਦੇ ਵਿੱਚ ਕੱਲ ਨੂੰ ਕਿੰਨੇ ਵਜੇ 3 ਵਜੇ 3 ਵਜੇ ਤੁਸੀਂ ਸਾਰੇ ਨੇ ਸ਼ਰਕਤ ਕਰਨੀ ਹੈ ਟ੍ਰੇਡ ਵਿੰਗ ਦੇ 22 ਪ੍ਰਧਾਨ ਬਣੇ ਆ ਰਜਿੰਦਰ ਸਿੰਘ ਜੀ ਉਹਨਾਂ ਦਾ ਸਨਮਾਨ ਵੀ ਕਰਨਾ ਆ ਜਾ ਆ ਜਾ ਆਉ ਰਜਿੰਦਰ ਜੀ ਉੱਪਰ ਪੋਟਾ ਦਿਓ ਹਾਂ ਠੀਕ ਹੈ ਜੀ ਆ ਜਾ ਰਜਿੰਦਰ ਜੀ ਤੋੜਾ ਆ ਚੱਲ ਕੰਪ ਸਾਬ 2.5 ਘੰਟੇ ਲੇਟ ਜਰੂਰ ਪਹੁੰਚੇ ਹੋ ਪਰ ਲੋਕ ਟਟੇ ਹੋਏ ਨੇ ਪੰਡਾਲ 'ਚ ਬੈਠੇ ਨੇ ਕੀ ਕਹਿਣਾ ਚਾਹੁੰਦੇ ਕੋਈ ਵੱਡੀ ਮੀਟਿੰਗ ਕੀਤੀ ਹੈ ਬਾਦ ਤੁਸੀਂ ਓਕੇ ਆ ਤੇ ਚੇਅਰਮੈਨ ਹਰਿਸ਼ਰਣਾ ਜੀ ਗਰੁੱਪ ਵੱਲੋਂ ਨਹੀਂ ਵੇਖੋ ਪਹਿਲਾਂ ਤੇ ਮੈਂ ਮਾਫੀ ਮੰਗਦਾ ਸਾਰੇ ਔਰ ਇਹ ਇਲੈਕਸ਼ਨ ਦਾ ਸਮਾਂ ਹੈ ਹਰ ਜਗ੍ਹਾ ਤੇ ਨਾ ਚਾਹ ਕੇ ਵੀ ਸਮਾਂ ਵੱਧ ਲੱਗ ਜਾਂਦਾ ਲੋਕਾਂ ਦਾ ਬੜਾ ਪਿਆਰ ਔਰ ਅਸ਼ੀਰਵਾਦ ਮਿਲ ਰਿਹਾ ਨਿਕਲੇ ਸਵੇਰ ਦੇ ਘਰੋਂ 7:30 ਵਜੇ ਦੇ ਹੀ ਆ ਲੇਕਿਨ ਬਹੁਤ دیر ਨਾਲ ਪਹੁੰਚੇ ਚ ਕੋਈ ਦੋਰਾਏ ਨਹੀਂ ਲੇਕਿਨ ਜਿਸ ਤਰੀਕੇ ਨਾਲ ਵੱਡੀ ਤਦਾਦ ਅੱਜ ਸਾਡੇ ਇੱਥੇ ਕੁਰਾਲੀ ਦੇ ਸ਼ਹਿਰ ਵਾਸੀ ਆਏ ਅਸ਼ੀਰਵਾਦ ਦੇਣ ਉਹਦੇ ਲਈ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜੀ ਸਾਡੀ ਟੀਮ ਹੈ ਬਹਾਦਰ ਪਾਜੀ ਹੋਣ ਚਾਹੇ ਹਰੀਸ਼ ਰਾਣਾ ਜੀ ਹੋਣ ਪ੍ਰਦੀਪ ਜੀ ਹੋਣ ਅਸ਼ਵਨੀ ਜੀ ਹੋਣ तमाम ਸਾਡੇ ਬਲਵਿੰਦਰ ਭੈਣ ਜੀ ਬੈਠੇ ਆ तमाम ਸਾਡੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਭਗਵੰਤ ਮਾਨ ਜੀ ਦੀਆਂ ਸਰਕਾਰ ਦੀਆਂ ਕਾਰਗੁਜ਼ਾਰੀਆਂ ਇੱਕ ਇੱਕ ਘਰ ਲੈ ਕੇ ਜਾ ਰਹੇ ਆ ਔਰ ਲੋਕ ਸਭਾ ਲਈ ਜਿਹੜੀ ਵੋਟ ਮੰਗ ਰਹੇ ਆ ਉਧਰ ਲਈ ਲੋਕਾਂ ਦਾ ਕਾਫੀ ਸਾਨੂੰ ਆਸ਼ੀਰਵਾਦ ਵੱਡੇ ਇਸ ਤਰ੍ਹਾਂ ਤੇ ਮਿਲ ਰਿਹਾ ਹੈ। ਕੰਗਸਾਪ ਜਨ ਬੜੇ ਥੋੜੇ ਰਹਿ ਗਏ ਪ੍ਰਚਾਰ ਦੇ ਕਾਫੀ ਲੰਬੇ ਸਮੇਂ ਤੋਂ ਤੁਸੀਂ ਪ੍ਰਚਾਰ ਕਰ ਰਹੇ ਹੋ ਕਿਹੋ ਜਿਹਾ ਤਜਰਬਾ ਰਿਹਾ ਤੇ ਕਿਹੜੀਆਂ ਮੁੱਖ ਸਮੱਸਿਆਵਾਂ ਲੋਕਾਂ ਨੇ ਤੁਹਾਡੇ ਅੱਗੇ ਰੱਖੀਆਂ ਜੀ। ਦੇਖੋ ਮੈਂ ਤੇ तकरीबन 2 ਮਹੀਨਿਆਂ ਤੋਂ ਲੱਗਿਆ 2 April ਨੂੰ ਟਿਕਟ ਅਨਾਉਂਸ ਹੋਈ ਸੀ। ਤੇ तकरीबन 80% ਪਿੰਡਾਂ ਚ ਔਰ ਵਾਰਡਾਂ ਚ ਅਸੀਂ ਪਹੁੰਚ ਕੀਤੀ ਹੈ ਹੁਣ ਤੱਕ ਅਗਲੇ 2-3 ਦਿਨਾਂ ਚ ਅਜੇ ਹੋਰ ਕਰਾਂਗੇ। ਔਰ ਮੈਨੂੰ ਲੱਗਦਾ ਹੈ ਵੀ ਲੋਕ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਸੰਤੁਸ਼ਟ ਹੈ। ਕਿਉਂਕਿ 43000 ਸਰਕਾਰੀ ਨੌਕਰੀਆਂ ਮੈਰਿਟ ਤੇ ਮਿਲੀਆਂ ਬਿਜਲੀ 90% ਲੋਕਾਂ ਦਾ ਬਿੱਲ ਜ਼ੀਰੋ ਆ ਰਿਹਾ ਔਰ ਆਰਥਿਕ ਬੋਝ ਘਟਿਆ ਪਰਿਵਾਰਾਂ ਤੇ ਟੋਲ ਪਲਾਜ਼ੇ ਬੰਦ ਹੋਏ ਆ ਕਿਸਾਨਾਂ ਨੂੰ ਬੜਾ ਵੱਡਾ ਫਾਇਦਾ ਹੋਇਆ ਕਿਸਾਨਾਂ ਨੂੰ ਨਿਰਵਿਘਨ ਜਿਹੜੀ ਬਿਜਲੀ ਮਿਲੀ ਆ ਉਹਦੇ ਚ ਮੈਨੂੰ ਆਮ ਦਬਾਬੇ ਚ ਕਿਸਾਨਾਂ ਨੇ ਕਿਹਾ ਵੀ 2 ਲੱਖ ਰੁਪਈਆ 3 ਲੱਖ ਰੁਪਈਆ ਸਾਡਾ ਸਾਲਾਨਾ ਜਿਹੜਾ ਡੀਜ਼ਲ ਤੇ ਖਰਚ ਹੁੰਦਾ ਸੀ ਉਹ ਬਚਿਆ ਲੋਕ ਭਗਵੰਤ ਮਾਨ ਦੀ ਸਰਕਾਰ ਤੋਂ ਸੰਤੁਸ਼ਟ ਹੈ ਇੱਥੇ ਤੇ ਕੋਈ ਦੋਹਰਾ ਨਹੀਂ ਹੈ ਚੁਣੌਤੀ ਜਿਹੜੀ ਸਭ ਤੋਂ ਵੱਡੀ ਸਾਹਮਣੇ ਉਹ ਇਹ ਆਈ ਆ ਵੀ ਲੋਕਾਂ ਨੇ ਮੇਰੇ ਬਜ਼ੁਰਗਾਂ ਔਰ ਮਾਮਾ ਨੇ ਸਭ ਤੋਂ ਵੱਡਾ ਜਿਹੜਾ ਸਵਾਲ ਕੀਤਾ ਨੋ ਹਲਕਿਆਂ ਜੋ ਇਹ ਕੀਤਾ ਬੇਟਾ ਵੋਟਾਂ ਤੈਨੂੰ ਅਸੀਂ ਪਾ ਦੇਣੀ ਆ ਪਰ ਜਿਹੜਾ ਸਾਡੇ ਨਾਲ ਕਾਂਗਰਸੀ ਅਕਾਲੀ ਕਰਦੇ ਰਹੇ ਹੁਣ ਤੱਕ ਵੋਟਾਂ ਲੈ ਕੇ ਚਲੇ ਗਏ ਮੁੜ ਕੇ ਨਹੀਂ ਆਏ ਉਹ ਕਮ ਨਾ ਕਰੀ ਉਹਦੇ ਲਈ ਮੈਂ ਤੁਹਾਡੇ ਰਾਹੀ ਵੀ ਸਾਰੀ ਸਾਰੇ ਨੰਦਪੁਰ ਸਾਹਿਬ ਦੇ ਜਿਹੜੇ ਵੋਟਰ ਸਹਬਾਨਾਂ ਨੂੰ ਬੇਨਤੀ ਕਰਦਾ ਤੁਹਾਡੇ ਪੁੱਤ ਐ ਤੁਹਾਡੇ ਬੇਟੇ ਐ ਸੰਘਰਸ਼ ਕਰਕੇ ਇੱਥੋਂ ਆਏ ਆ ਸਧਾਰਨ ਪਰਿਵਾਰਾਂ ਚੋਂ ਐ ਤੁਹਾਡੇ ਪ੍ਰਤੀ ਜਵਾਬਦੇਹ ਰਵਾਂਗੇ ਔਰ ਵਾਰ-ਵਾਰ ਤੁਹਾਡੇ ਸੁਖ ਦੁਖ ਸ਼ਰੀਕ ਵੀ ਹੋਵਾਂਗੇ ਜੇ ਸ਼੍ਰੀ ਨੰਦਪੁਰ ਸਾਹਿਬ ਦੇ ਲੋਕ ਸਭਾ ਤੋਂ ਮੈਨੂੰ ਮੌਕਾ ਦੇਣਗੇ ਤੇ ਠੋਕ ਵਜਾ ਕੇ ਪੰਜਾਬ ਦੇ ਹੱਕਾਂ ਦੇ ਪਹਿਰੇਦਾਰ ਬਣ ਕੇ ਦਿੱਲੀ ਜਾਵਾਂਗੇ ਇਸ ਗੱਲ ਦਾ ਮੈਨੂੰ ਉਹਨਾਂ ਨੂੰ ਅਸ਼ਵਾਸ਼ਣ ਨਹੀਂ ਦਿੱਤਾ ਮੋਦੀ ਸਾਹਿਬ ਵੱਲੋਂ ਤਿੰਨ ਰੈਲੀਆਂ ਕੀਤੀਆਂ ਗਈਆਂ ਲਗਾਤਾਰ ਕੀ ਲੱਗਦਾ ਸਰ ਕਿੰਨਾ ਕੁ ਪ੍ਰਭਾਵ ਪਏਗਾ ਉਹਨਾਂ ਦਾ ਦੇਖੋ ਮੈਂ ਇਹ ਕਹਿੰਦਾ ਵੀ ਪ੍ਰਧਾਨ ਮੰਤਰੀ ਜੀ ਵੈਸੇ ਤੇ ਨੌ ਰੈਲੀਆਂ ਭਾਵੇਂ 10 ਕਰ ਲੈਣ ਪਰ ਅਜੰਡਾ ਕੀ ਹੈ ਅਜੰਡਾ 10 ਸਾਲ ਸਰਕਾਰ ਚ ਚਲੋਣ ਤੋਂ ਬਾਅਦ ਅਜੰਡਾ ਇਹ ਹੈ ਜੀ ਹਿੰਦੂ ਮੁਸਲਮ ਪਾਕਿਸਤਾਨ ਹਿੰਦੁਸਤਾਨ ਕਬਰਸਤਾਨ ਸ਼ਮਸ਼ਾਨ ਉਹੀ ਹਾਲਾਤ ਹੈ ਨਫ਼ਰਤ ਦੀ ਰਾਜਨੀਤੀ ਜੇ ਵਾਕਈ ਪ੍ਰਧਾਨ ਮੰਤਰੀ ਜੀ ਨੇ ਕੰਮ ਕੀਤਾ ਦੇਸ਼ ਤੇ ਕਹਿਣ ਵੀ ਮੈਂ ਨੌਕਰੀਆਂ ਦਿੱਤੀਆਂ ਮੈਂ ਮਹਿੰਗਾਈ ਘਟ ਕੀਤੀ ਆ ਮੈਂ ਬਰੋਜਗਾਰੀ ਘਟ ਕੀਤੀ ਆ ਮੈਂ ਕਿਸਾਨਾਂ ਦੀ ਆਮਦਨ ਦੁਗਣੀ ਕੀਤੀ ਆ ਮੈਂ ਦੇਖੋ ਹਾਲਾਤ ਵੇਖੋ ਪ੍ਰਧਾਨ ਮੰਤਰੀ ਜੀ 75 ਸਾਲ ਦੇ ਤੀਜੀ ਵਾਰ ਪੀਐਮ ਬਣਨਾ ਚਾਹੁੰਦੇ ਆ ਔਰ ਅਪੀਲ ਕਰ ਰਿਹਾ ਤੇ ਜਿਹੜਾ ਫੌਜ ਚ ਜਵਾਨ ਭਰਤੀ ਹੁੰਦਾ 18 ਸਾਲ ਦਾ ਉਹਨੂੰ 21 ਸਾਲ ਦੀ ਉਮਰ ਤੇ ਰਿਟਾਇਰ ਕੀਤਾ ਜਾ ਰਿਹਾ ਕਿੱਡੀ ਵੱਡੀ ਜੈਤੀ ਹੈ ਸੋ ਬਿਲਕੁਲ ਐਕਸਪੋਜ਼ ਹੋ ਗਿਆ ਬੀਜੇਪੀ ਦੀ ਪੂਰੀ ਰਾਜਨੀਤੀ ਪੰਜਾਬ ਦੀ ਦੇਸ਼ ਦੇ ਲੋਕਾਂ ਨੇ ਸਮਝ ਲਈ ਆ ਔਰ ਲੋਕਾਂ ਨੇ ਮਨ ਬਣਾ ਲਿਆ ਇਸ ਵਾਰ ਇੰਡੀਆ ਬਲੌਗ ਦੀ ਸਰਕਾਰ ਬਣੂਗੀ ਔਰ ਜਿਹੜੀਆਂ ਇਹ ਤਾਕਤਾਂ ਆਂ ਦੇਸ਼ ਨੂੰ ਖਤਮ ਕਰਨ ਵਾਲੀਆਂ ਮਹਿੰਗਾਈ ਵਧਾਉਣ ਵਾਲੀਆਂ ਨਫ਼ਰਤ ਫੈਲਾਉਣ ਵਾਲੀਆਂ ਉਹਨਾਂ ਦਾ ਸਫਾਇਆ ਨਿਸ਼ਚਿਤ ਹੈ ਅੱਜ ਤੁਹਾਨੂੰ ਪਰਸਾ ਰੈਲੀ ਹੋਈ ਹੈ ਸਰ ਮੋਦੀ ਸਾਹਿਬ ਨੇ ਸੀਐਮ ਸਾਹਿਬ ਭਗਵੰਤ ਸਿੰਘ ਸਾਹਿਬ ਨੂੰ ਕਾਗਜ਼ੀ ਸ਼ੇਰ ਦੱਸਿਆ ਤੇ ਉਸਦੇ ਨਾਲ ਹੀ ਜਿਹੜੇ ਆਗੂ ਸਹਿਬਾਨ ਆ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਡਰੱਗ ਡੀਲਰ ਦੱਸਿਆ ਕੀ ਕਹਿਣਾ ਚਾਹੁੰਦੇ ਹੋ ਡਰੱਗ ਤੇ ਸਭ ਤੋਂ ਵੱਧ ਗੁਜਰਾਤ ਦੇ ਪੋਰਟ ਤੋਂ ਫੜੀ ਆ ਰਹੀ ਹੈ 3000 ਕਰੋੜ ਦੀ ਡਰੱਗ ਜਿਹੜੀ ਡੀ ਡੀਲ ਮਿਲੀ ਹੈ ਅਡਾਨੀ ਪੋਰਟ ਤੋਂ ਬੋਦੀ ਜੀ ਦੇ ਖਾਸ ਦੋਸਤ ਤੋਂ ਉਹ ਕਿੱਥੋਂ ਆ ਰਹੀ ਹੈ ਪੰਜਾਬ ਪੰਜਾਬ ਜਿਹੜੀ ਡਰੱਗ ਆਈ ਜਾ ਆ ਰਹੀ ਹੈ ਉਹ ਜਾਂ ਪਾਕਿਸਤਾਨ ਤੋਂ ਆ ਰਹੀ ਹੈ ਜਾਂ ਗੁਜਰਾਤ ਤੋਂ ਆ ਰਹੀ ਹੈ ਇਹਦੇ ਪਿੱਛੇ ਸਾਜ਼ਿਸ਼ ਹੈ ਸਾਡੇ ਪੰਜਾਬੀਆਂ ਨੂੰ ਖਤਮ ਕਰਨ ਦੀ ਪੁਰ ਤੇ ਪ੍ਰਧਾਨ ਮੰਤਰੀ ਜੀ ਬੋਲਦੇ ਨਹੀਂ ਹੈ ਸੋ ਕਾਗਜੀ ਤੇ ਪ੍ਰਧਾਨ ਮੰਤਰੀ ਹੈ ਭਗਵੰਤ ਮਾਨ ਜੀ ਨੇ 2 ਸਾਲ ਸਰਕਾਰ ਚਲਾਈ ਹੈ ਤੇ ਅਸੀਂ ਕੰਮ ਵੋਟ ਤੇ ਵੋਟ ਮੰਗ ਰਹੇ ਕੰਮ ਤੇ ਨੌਕਰੀਆਂ ਤੇ ਬਿਜਲੀ ਤੇ ਮੁਹੱਲਾ ਕਲੀਨਿਕ ਤੇ ਸਕੂਲਾਂ ਤੇ ਪ੍ਰਧਾਨ ਮੰਤਰੀ ਜੀ ਨੌਕਰੀਆਂ ਮੰਗ ਰਹੇ ਆ ਪਾਕਿਸਤਾਨ ਹਿੰਦੁਸਤਾਨ ਤੇ ਸ਼ਮਸ਼ਾਨ ਤੇ ਕਬਰਿਸਤਾਨ ਤੇ ਔਰ ਪਾਕਿਸਤਾਨ ਹਿੰਦੁਸਤਾਨ Hindu Muslim ਆ ਇਹਦਾ ਮਤਲਬ ਇਹਦਾ ਮਤਲਬ ਇਹ ਸਪਸ਼ਟ ਹੈ ਕਿ BJP ਨੇ ਦਹਾਕਿਆਂ ਚ ਕੁਝ ਨਹੀਂ ਕੀਤਾ ਸਵਾ ਲੋਕਾਂ ਨੂੰ ਅੰਡਰ ਪਰਸੋ ਨੂੰ ਰਾਜਨਾਥ ਜੀ ਕੁਰਾਲੀ ਆ ਰਹੇ ਆ ਉਹਨਾਂ ਦੇ ਵੱਲੋਂ ਇੱਕ ਵੱਡੀ ਮੀਟਿੰਗ ਰੱਖੀ ਗਈ ਹੈ ਕੀ ਹਲਕੇ 'ਚ ਫਰਕ ਪੈਗਾ ਜੀ ਬੇਸ਼ੱਕ ਰਾਜਨਾਥ ਜੀ ਆਜਣ ਭਾਵੇਂ ਮੋਦੀ ਸਾਹਿਬ ਆਜਣ ਕੁਝ ਫਰਕ ਕੁਝ ਨਹੀਂ ਬਟਿਆ ਜਾਣਾ ਬੀਜੇਪੀ ਦੀ ਨਫ਼ਰਤ ਦੀ ਰਾਜਨੀਤੀ ਦਾ ਵੀ ਪੰਜਾਬ 'ਚ ਨਹੀਂ ਉਗਣਾ ਪੰਜਾਬੀ ਚਾਹੇ ਉਹ ਹਿੰਦੂ ਆ ਚਾਹੇ ਸਿੱਖ ਆ ਚਾਹੇ ਮੁਸਲਮਾਨ ਆ ਚਾਹੇ ਈਸਾਈ ਆ ਉਹ ਪੰਜਾਬੀ ਹੈ ਉਹ ਭਾਈਚਾਰਾ ਬਣਾ ਕੇ ਰੱਖਦੇ ਆ ਉਹ ਦੁਨੀਆ ਲਈ ਦੇਸ਼ ਲਈ ਦੁਨੀਆ ਲਈ ਇੱਕ ਵੱਡਾ ਐਗਜ਼ਾਮਪਲ ਹੈ ਜਿਹੜੇ ਆਪਸ ਵਿੱਚ ਮਜ਼ਬੂਤੀ ਨਾਲ ਭਾਈਚਾਰਾ ਸਾਂਝ ਬਣਾ ਕੇ ਰੱਖਦੇ ਆ ਸੋ ਬੀਜੇਪੀ ਦੀ ਦਾਲ ਪੰਜਾਬ ਤੇ ਨਹੀਂ 걸ਦੀ ਆਪ ਸਰਵੋਧੀ ਆਗੂ ਕਹਿੰਦੇ ਆ ਕਿ ਹਰ ਇੱਕ ਮੁੱਦੇ ਤੇ ਬੋਲਦੇ ਆ ਨਸ਼ੇ ਆਰ ਨਸ਼ੇ ਆਰ ਮਾਈਨਿੰਗ ਦੇ ਮੁੱਦੇ ਤੇ ਨਹੀਂ ਬੋਲਦੇ ਕੋਣ ਆਮ ਆਦਮੀ ਬਾਰੇ ਨਹੀਂ ਦੇਖੋ ਮੋਲਦੇ ਆ ਕਿਉਂ ਨਹੀਂ ਬੋਲਦੇ ਮੈਂ ਤੇ ਹੁਣੇ ਬੋਲ ਕੇ ਆਇਆ ਤੁਹਾਡੇ ਚੈਨਲ ਤੇ ਦੇਖੋ ਨਸ਼ਿਆਂ ਦੇ ਪਿੱਛੇ ਬਹੁਤ ਵੱਡਾ ਇੱਕ ਨੈਕਸਸ ਕੰਮ ਕਰ ਰਿਹਾ ਪਹਿਲਾ ਨਸ਼ਾ ਸਟੇਟ ਸਪான்ਸਰ ਸੀ ਹੁਣ ਨਸ਼ਾ ਘਟੋ ਘਟ ਸਟੇਟ ਸਪான்ਸਰ ਨਹੀਂ ਹੈ ਲੇਕਿਨ ਨਸ਼ੇ ਦੀ ਸਮੱਸਿਆ ਜਿਹੜੀ ਆ ਉਹਨੂੰ ਖਤਮ ਕਰਨੀ ਆ ਤਮਾਮ ਕੋਸ਼ਿਸ਼ਾਂ ਮਾਨਸਾਭ ਦੀ ਸਰਕਾਰ ਕਰ ਰਹੀ ਹੈ ਵੱਡੇ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈਆਂ ਹੋਈਆਂ ਵੱਡੇ ਡਰਗ ਲਾਰਡਸ ਫੜੇ ਆ ਪੋਲਿਟਿਕਲ ਲੀਡਰਾਂ ਦੇ ਖਿਲਾਫ ਵੀ ਜਿਨ੍ਹਾਂ ਦੇ ਆਰਥਿਕ ਹਿੱਤੇ ਵਿੱਚ ਸ਼ਾਮਿਲ ਸੀ ਉਹਨਾਂ ਦੇ ਖਿਲਾਫ ਪਰਚੇ ਦਰਜ ਹੋਏ ਆ ਔਰ ਮੈਨੂੰ ਲੱਗਦਾ ਵੀ ਆਉਣ ਵਾਲ ਨਸ਼ਾ ਪੂਰੀ ਤਰ੍ਹਾਂ ਸਫਾਇਆ ਹੋਊਗਾ ਮਾਈਨਿੰਗ ਨੂੰ ਲੈ ਕੇ ਪਾਰ ਸਰਕਾਰ ਜਿਹੜੀ ਹੈ ਇੱਕ ਪਾਲਿਸੀ ਬਣਾ ਰਹੀ ਹੈ ਜਿਹੜੀਆਂ ਇਲੀਗਲ ਮਾਈਨਿੰਗਾਂ ਬੰਦ ਕੀਤੀ ਹੈ ਹਾਂ ਪਬਲਿਕ ਮਾਈਨਸ ਜਿਹੜੀਆਂ ਆ ਉਹਨਾਂ ਨੂੰ ਲੋਕਾਂ ਵਾਸਤੇ ਖੋਲਿਆ ਆਇਆ ਆਉਣ ਵਾਲੇ ਟਾਈਮ 'ਚ ਜਿਹੜੀਆਂ ਇੱਕ ਪਾਲਿਸੀ ਬਣਾ ਕੇ तमाम ਪਬਲਿਕ ਮਾਈਨਸ ਜਿਹੜੀਆਂ ਖੋਲੀਆਂ ਜਾਣਗੀਆਂ ਲਗਾਤਾਰ ਪੰਜਾਬ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੱਮਾਨ ਦੇ ਗਏ ਨੇਤਾਵਾਂ ਨੂੰ ਜਿਹੜੇ ਆਮ ਆਨਮੀ ਪਾਰਟੀ ਜੁਆਇਨ ਕਰਨੇ ਤੇ ਤੁਸੀਂ ਵੀ ਜ਼ਿਲ੍ਹਾ ਦੇ ਪਦਰੀ ਜਿਹੜੇ ਵਰਕਰ ਇਹਨਾਂ ਜੁਆਇਨ ਕਰਦੇ ਕਿਤਨੇ ਕਿਤੇ ਸਰਕਾਰ ਦਾ ਦਵਾਜਾ ਕੰਮ ਦੇ ਕੇ ਨਹੀਂ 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 ਦੇਖੋ ਪੰਜਾਬ ਚ ਇੱਕ ਵੇਵ ਚੱਲ ਰਹੀ ਹੈ ਹਰ ਇੱਕ ਉਹ ਸਵਾਰਥ ਪੰਜਾਬੀ ਜਿਹੜਾ ਪੰਜਾਬ ਨੂੰ ਬਿਹਤਰ ਬਣਾਉਣਾ ਚਾਹੁੰਦਾ ਉਹਨੇ ਮਨ ਬਣਾ ਲਿਆ ਕਿ ਭਗਵੰਤ ਮਾਨ ਜੀ ਤੋਂ ਬਿਨਾ ਪੰਜਾਬ ਦੀ ਬਿਹਤਰੀ ਨਹੀਂ ਹੋ ਸਕਦੀ ਔਰ ਇੱਕ ਇਮਾਨਦਾਰ ਨੇਤਾ ਦਸ਼ਕਾਂ ਬਾਤ ਪੰਜਾਬ ਨੂੰ ਮਿਲਿਆ ਜਿਹਦੀ ਅਗਵਾਈ ਚ ਹਰ ਕੋਈ ਹਿੱਸਾ ਪਾਉਣਾ ਚਾਹੁੰਦਾ ਹੈ ਅੱਜ ਵੀ ਅਸੀਂ ਕਈ ਸਰਪੰਚ ਸਾਹਿਬਾਨ ਜਿਹੜੇ ਅਖਰੜਾ ਹਲਕੇ ਜੋਇਨ ਕਰਾਇਆ ਸਾਡੇ ਪਿੱਛੇ ਜੇ ਕੋਸ਼ਲ ਰਾਣਾ ਜੀ ਜਿਹੜੇ ਵੱਡੇ ਲੀਡਰ ਹੈ ਕਾਂਗਰਸ ਖੇਜਰਾਬਾਦ ਦੇ ਉਹਨਾਂ ਨੇ ਵੀ ਪਾਰਟੀ ਦਾ ਪੱਲਾ ਫੜਿਆ ਪਿਛਲੇ ਕੱਲ ਮੈਂ ਬਲਾਚੌਰ ਸੀ ਉੱਥੇ ਜ਼ਿਲ੍ਹਾ ਪਰਿਸ਼ਦ ਮੈਂਬਰ ਕਾਂਗਰਸ ਦੇ ਉਹਨਾਂ ਨੇ ਪਾਰਟੀ ਜੋਇਨ ਕੀਤੀ ਆ ਚਾਰ ਪੰਜ ਸਾਡੇ ਸਰਪੰਚ ਹਰ ਰੋਜ਼ ਜੋਇਨ ਕਰ ਰਿਹਾ ਕਈ ਸਾਬਕਾ ਐਮਐਲਏ ਸਾਬਕਾ ਵਿਧਾਇਕ ਸਾਬਕਾ ਐਮਪੀ ਜੀ ਕੀ ਕਹਿਣਾ ਚਾਹੋਗੇ ਜੀ ਜਿਹੜੀ ਇਹ ਮੀਟਿੰਗ ਹੈ ਆਮ ਆਦਮੀ ਪਾਰਟੀ ਵਾਸਤੇ ਅਨਮੋਲ ਗਗਨ ਮਾਨ ਮੰਤਰੀ ਜੀ ਨੇ ਜਿਹੜੇ ਕੰਮ ਕੀਤੇ ਹੈ ਸ਼ਹਿਰ ਵਾਸਤੇ ਅਸੀਂ ਹਮੇਸ਼ਾ ਹੀ ਉਹਨਾਂ ਦੇ ਰਿਣੀ ਹੈ ਤੇ ਅਸੀਂ ਚਾਹੁੰਦੇ ਹਾਂ ਜੋ ਵੀ ਜਿਹੜੇ ਵੀ ਮੰਤਰੀ ਸਾਹਿਬ ਲੀਡਰ ਸਾਡੇ ਸ਼ਹਿਰ ਲਈ ਕੰਮ ਕਰੇਗਾ ਉਹਦੇ ਲਈ ਅਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ ਉਸ ਪਾਰਟੀ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ ਬਹਾਦਰ ਸਿੰਘ ਜੀ ਓਕੇ ਆਸ਼ਵਨੀ ਜੀ ਖਸ਼ਵੀਰ ਜੀ ਰਾਣਾ ਜੀ ਸਾਡੇ ਹਰੀਸ਼ ਜੀ ਨੰਦੀਪਾਲ ਬਾਂਸਲ ਜੀ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਮੇਤਕੁੱਲਰ ਜੀ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਮੀਟਿੰਗ ਆ ਬਹੁਤ ਵਧੀਆ ਤਰੀਕੇ ਨਾਲ ਨੇਪਰੇ ਚੜੀ ਐ ਇਹ ਮੀਟਿੰਗ ਰੈਲੀ ਦਾ ਰੂਪ ਧਾਰ ਕੇ ਗਈ ਐ ਆ ਬਹਾਦਰ ਜੀ ਤੁਹਾਡੀ ਜਿਹੜੀ ਮਿਹਨਤ ਐ ਕਾਮਯਾਬ ਹੋਈ ਐ ਕੀ ਕਹਣਾ ਜਾਵਾਂਗੇ ਜੀ ਦੇਖੋ ਜੀ ਇੱਕ ਟੀਮ ਵਰਕ ਐ ਜੀ ਜਿਸ ਦੇ ਵਿੱਚ ਸਾਡੇ ਵੀਰ ਜੀ ਸ੍ਰੀ ਪ੍ਰਦੀਪ ਰੂੜਾ ਜੀ ਉਹ ਨਹੀਂ ਸ੍ਰੀ ਰਣਜੀਪਾਲ ਜੀ ਬਾਂਸਲ ਸਾਡੇ ਰਾਣਾ ਖਰੀਦ ਜੀ ਚੇਅਰਮੈਨ ਸਾਹਿਬ ਮਨੋਜ ਜੀ ਪੰਕਜ ਜੀ ਸਾਡੇ ਅਸ਼ਵਨੀ ਜੀ ਸਾਡੇ ਮੇਨ ਇਹਨਾਂ ਦੀ ਬਹੁਤ ਵੱਡੀ ਮਿਹਨਤ ਲੱਗੀ ਐ ਜੀ ਸਾਡੇ ਖੁਸ਼ਵੀਰ ਹੈਪੀ ਜੀ ਔਰ ਸਾਡੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਔਰ ਇਹ ਸਾਰੀ ਟੀਮ ਦਾ ਹੀ ਮੈਂ ਤਾਂ ਕਹਾਂਗਾ ਇਹ ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਹ ਸਾਰੀ ਟੀਮ ਦੇ ਸਦਕਾ ਸਾਡੇ ਵੱਡੇ ਸਤਿਕਾਰਯੋਗ ਨਦੀਪਾਲ ਜੀ ਸਾਡੇ ਪ੍ਰਦੀਪ ਰੂੜਾ ਜੀ ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਸਾਰਾ ਇਹ ਅੱਡਾ ਵੱਡਾ ਕਹੋ ਵੀ ਇਹ ਸਟੈਪ ਚੱਕਿਆ ਸੀ ਔਰ ਪ੍ਰਮਾਤਮਾ ਨੇ ਸਾਨੂੰ ਸਫਲਤਾ ਬਖਸ਼ੀ ਆ ਔਰ ਅਸੀਂ ਉਮੀਦ ਕਰਦੇ ਹਾਂ ਕਿ ਜੋ ਲੋਕ ਸਭਾ ਚੋਣਾ ਦੇ ਲਈ ਇਹ ਮੀਟਿੰਗ ਹੋਈ ਹੈ ਸਾਡੇ ਸਤਿਕਾਰਯੋਗ ਲੀਡਰ ਸਭਾ ਨੂੰ ਪਹੁੰਚੇ ਸੀ ਮਾਲਵਿੰਦਰ ਜੀ ਮਾਲਵਿੰਦਰ ਸਿੰਘ ਜੀ ਕਾਕਾ ਸਾਹਿਬ ਸਾਡੇ ਮੈਡਮ ਅਨਮੋਲ ਕਗਨ ਮਾਨ ਜੀ ਮੰਤਰੀ ਸਾਹਿਬ ਔਰ ਉਹਨਾਂ ਦੀ ਮਿਹਨਤ ਨੂੰ ਜਰੂਰ ਵਾਹਿਗੁਰੂ ਸਫਲ ਕਰੇਗਾ ਔਰ ਜਿੱਤ ਕੇ ਅਨੰਤ ਪ੍ਰਸਾਦ ਦੀ ਸੀਟ ਉਹਨਾਂ ਦੀ ਝੋਲੀ ਪਵੇਗੀ ਜੀ ਔਰ ਆਮ ਆਦਿਕ ਪਾਰਟੀ ਦੇ ਡਾਕਟਰ ਸਾਹਿਬ 2 ਘੰਟੇ ਲੇਟ ਜ਼ਰੂਰ ਪਹੁੰਚੇ ਆ ਪਰ ਲੋਕ ਡੱਟੇ ਰਹੇ ਬੈਠੇ ਰਹੇ ਕੀ ਕਹਿਣਾ ਚਾਹਦੇ ਹੋ ਲੋਕਾਂ ਬਾਰੇ ਇਹ ਸਾਰਾ ਸੰਗਤ ਦਾ ਪਿਆਰ ਹੈ ਜੀ ਚਾਹੇ ਸਾਡੇ ਮੈਡਮ ਅਨਮੋਲ ਗਗਨਮਾਨ 2 ਘੰਟੇ ਲੇਟ ਰਹੇ ਕਿਉਂਕਿ ਉਹ ਪਿੱਛੇ ਵੀ ਖਰੜ ਮੀਟਿੰਗ ਚੱਲ ਰਹੀ ਸੀ ਇਸ ਕਰਕੇ ਲੇਟ ਹੋਏ ਮਾਲਵਿੰਦਰ ਕੰਗ ਜੀ ਵੀ ਉਹਨਾਂ ਤੋਂ ਬਾਅਦ ਆਏ ਪਰ ਸੰਗਤ ਆਪਣੇ ਧਰਮਨ ਪਿਆਰੇ ਲੀਡਰਾਂ ਦੇ ਵਿਚਾਰ ਸੁਣਨ ਲਈ ਉਹਨਾਂ ਨੂੰ ਦੇਖਣ ਲਈ ਜ਼ਰੂਰ ਡਟੀ ਰਹੀ ਹੈ। ਆ ਚੇਅਰਮੈਨ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਮੀਟਿੰਗ ਨੂੰ ਲੈ ਕੇ? ਲੱਗਦਾ ਜਿੱਤ ਪੱਕੀ ਹੈ ਇਸ ਇਕੱਠ ਨੂੰ ਦੇਖਦੇ ਆ। ਲੋਕਾਂ ਦੇ ਵਿੱਚ ਜੋ ਸ਼ਾਦ ਦੇਖਿਆ ਆਪਾਂ ਨੇ ਅੱਜ ਇੱਥੇ ਇਸ ਲਈ ਗੱਲ ਤੇ ਕਲੀਅਰ ਹੋ ਜਾਂਦਾ ਕਿ ਲੋਕਾਂ ਨੇ ਆਪਣਾ ਮਨ ਬਣਾ ਚੁੱਕੇ ਆਂ ਕਿ ਉਹਨਾਂ ਨੇ ਇੱਕ ਹੀ ਗੋਡ ਜੜੀ ਹੈਗੀ ਉਹ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਖੁਸ਼ ਹੋ ਗਏ ਆਂ ਆਮ ਆਦਮੀ ਪਾਰਟੀ ਨੂੰ ਪਾਣੀ ਹੈ। ਗੰਦੀਪਾਲ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਪਹਿਲੀ ਵਾਰ? ਜਿਹੜੀ ਅੱਜ ਦੀ ਮੀਟਿੰਗ ਹੈ ਇਹ ਇੱਕ ਬਹੁਤ ਵੱਡੀ ਇਤਿਆਜ਼ੀਕ ਮੀਟਿੰਗ ਹੋਈ ਹੈ ਕਿਉਂਕਿ ਮੈਂ ਨਹੀਂ ਦੇਖੀ ਐਡੀ ਬੜੀ ਮੀਟਿੰਗ ਕਦੀ ਵੀ ਕਰਾਲੀਵਾਂ ਚਾ ਕਿਸੇ ਵੀ ਪਾਰਟੀ ਦਾ ਰਾਜ ਰਿਹਾ ਇਹਦੇ ਵਿੱਚ ਮੈਂ ਦੇਣਾ ਚਾਹੁੰਦਾ ਹੈ ਧੰਨਵਾਦ ਬਹਾਦਰ ਸਿੰਘ ਓਕੇ ਦਾ ਹਰੀਸ਼ ਰਾਣਾ ਜੀ ਦਾ ਪ੍ਰਦੀਪ ਰੂੜਾ ਜੀ ਦਾ ਅਸਮਨੀ ਜੀ ਦਾ ਮਨੋਜ ਜੀ ਦਾ ਔਰ ਅਮਿਤ ਖੁੱਲਰ ਜੀ ਦਾ ਖਸਵੀਰ ਐਮ ਸੀ ਸਾਹਿਬ ਦਾ ਔਰ ਇਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰ ਤੇ ਡਾਕਟਰ ਸੁਨੀਲ ਜੀ ਦੇ ਤੇ ਬਹਾਦਰ ਜੀ ਦੇ ਉਹਨਾਂ ਦੇ ਪਿਆਰ ਦਾ ਸਦਕਾ ਦੁਨੀਆ ਜਿਹੜੀ ਹੈ ਰਾਤ ਨੂੰ ਦੇਖੋ ਤੁਸੀਂ 9:30 ਤੱਕ ਬੈਠੀ ਦਹੀਂ ਮੈਂ ਸਾਰੇ ਹੀ ਪਰਿਵਾਰ ਨੂੰ ਇਹਨਾਂ ਨੂੰ ਵਧਾਈ ਦਿੰਦਾ ਔਰ ਆਸ ਰੱਖਦਾ ਕਿ ਇਸ ਮੀਟਿੰਗ ਨੂੰ ਦੇਖਦੇ ਹੋਏ ਅਸੀਂ ਇਹੀ ਸੋਚ ਰਹੇ ਹਾਂ ਵੀ ਸਾਡਾ ਖਰੜ ਹਲਕਾ ਜਿਹੜਾ ਹੈ ਮੈਡਮ ਦਾ ਜੇ ਮੈਡਮ ਨੂੰ 80 ਹਜ਼ਾਰ ਵੋਟ ਪਈ ᱛੀ ਤਾਂ ਇਹ ਕਿ ਸਾਨੂੰ ਵੱਧ ਵੋਟ ਪਾਉਗੀ ਅਸੀਂ ਇਹਦੇ ਵੱਧ ਵੋਟਾਂ ਤੇ ਜਿੱਤ ਕੇ ਇਹ ਜਿਹੜੀ ਹੈ ਹਲਕੇ ਦੀ ਵੋਟ ਮਨਵਿੰਦਰ ਸਿੰਘ ਗੰਗ ਨੂੰ ਦੋਗੇ ਔਰ ਆਏ ਲੋਕ ਸਭਾ ਦੀ ਸੀਟ ਜਿੱਤ ਕੇ ਇੰਡੀਆ ਦਾ ਜਿਹੜਾ ਐਲਾਇੰਸ ਹੈ ਉਹਦੇ ਵਿੱਚ ਜਾਊਂਗੀ ਧੰਨ। ਸੁਸ਼ਵੀਰ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਜਿੱਤ ਸਾਡੀ ਪੱਕੀ ਹੈ ਬਸ ਐਲਾਨ ਹੋਣਾ ਬਾਕੀ ਹੈ। ਇੱਕ ਜੋਂ ਨੂੰ ਤੁਸੀਂ ਬਾਤ ਚੜ ਕੇ ਸਾਰੇ ਸਮੂਲੀਅਤ ਕਰੋ ਵੋਟਾਂ ਪਾਓ ਕੰਗਸਾਭ ਨੂੰ ਔਰ ਆਵਾ ਦੀ ਪਾਰਟੀ ਨੂੰ ਜਿਤਾਓ ਆਪਣੀ ਲੋਕ ਸਭਾ ਹਲਕੇ ਦਾ ਉਹਨਾਂ ਨੂੰ ਜਿਤਾ ਕੇ ਆਪਾਂ ਨੇ ਨੰਦਪੁਰੇ ਸਾਹਿਬ ਤੋਂ ਉੱਥੇ ਭੇਜਣਾ ਹੈ ਪਾਰਲੀਮੈਂਟ। ਜਿੱਤ ਸਾਡੀ ਪੱਕੀ ਹੈ ਐਲਾਨ ਹੋਣਾ ਬਾਕੀ ਹੈ।